ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੇਖੋ ਜੀ, ਅੱਜ ਅਸੀਂ ਤੁਹਾਨੂੰ ਦਲੀਏ ਨੂੰ ਇੱਕ ਸੂਪ ਦੇ ਰੂਪ ਵਿੱਚ ਬਣਾ ਕੇ ਦਿਖਾਉਂਦੇ ਆ। ਦੇਖੋ ਜੀ, ਇੱਕ ਕਟੋਰੀ ਸਾਡਾ ਦਲੀਆ ਆ ਤੇ ਇਹਦੇ ਵਿੱਚ ਅਸੀਂ ਦੁੱਗਣਾ ਪਾਣੀ ਪਾ ਲੈਣਾ ਆ ਤੇ ਆ ਸਾਡੇ ਕੋਲ ਡਰਾਈ ਫਰੂਟ, ਮੂੰਗਫਲੀ, ਤੇ ਇਹਨੂੰ ਅਸੀਂ ਧੋ ਕੇ ਚੰਗੀ ਤਰ੍ਹਾਂ ਗ੍ਰਾਈਂਡਰ ਕਰਕੇ ਤੇ ਦਲੀਏ ਤੋਂ ਬਾਅਦ ਥੋੜ੍ਹਾ ਜਿਹਾ ਘਿਓ ਦੇ ਵਿੱਚ ਫਰਾਈ ਕਰ ਲੈਣਾ ਆ ਤੇ ਅਸੀਂ ਫਿਰ ਉਹਦੇ ਵਿੱਚ ਦੁੱਗਣਾ ਪਾਣੀ ਪਾ ਲੈਣਾ ਜੀ। ਇੱਕ ਕਟੋਰੀ ਸਾਡੇ ਦਲੀਏ ਦੀ ਆ ਤੇ ਦੋ ਤੋਂ ਵੀ ਵੱਧ ਅਸੀਂ ਪਾਣੀ ਜਿਹੜਾ ਪਾ ਲੈਣਾ, ਕਿਉਂਕਿ ਅਸੀਂ ਇਹ ਦਲੀਆ ਨਹੀਂ ਬਣਾਉਣਾ, ਜਰਾ ਕਿ ਸੂਪ ਦੀ ਤਰ੍ਹਾਂ ਬਣਾਉਣਾ ਆ। ਤੇ ਇਸ ਤਰ੍ਹਾਂ ਇਹ ਸਾਡਾ ਜਿਹੜਾ ਆ ਇੱਕ ਦਲੀਆ ਜਿਹੜਾ ਆ ਸੂਪ ਦੇ ਰੂਪ ਵਿੱਚ ਤਿਆਰ ਆ। ਵੀਡੀਓ ਚੰਗੀ ਲੱਗੇ ਲਾਈਕ ਕਰਨਾ ਜੀ, ਆਉਣ ਵਾਲੀ ਵੀਡੀਓ ਦੀ ਵੇਟ ਕਰਨੀ ਜੀ ਤੇ ਵੀਡੀਓ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਜੀ। ਸਤਿ ਸ੍ਰੀ ਅਕਾਲ ਜੀ।